ਜਿਉਂਦਿਆਂ ਦੇਖੋ ਨਰਕ, ਪੌਸ਼ ਇਲਾਕੇ ਦਾ UGLY ਰਾਹ।
ਕੋਈ ਪੰਜ ਸੱਤ ਸੌ ਫੈਮਿਲੀ ਇੱਥੇ ਰਹਿ ਰਹੀ ਹੈ ਇਸ ਵੇਲੇ, ਜਿੰਨਾ ਕਿ ਜੀਣਾ ਬਹੁਤ ਜ਼ਿਆਦਾ ਦੁੱਭਰ ਹੋਇਆ ਪਿਆ ਇੱਥੇ ਦਾ ਸਾਡਾ।
ਔਰ ਇੱਧਰ ਮੋਟਰ ਵਾਲੇ ਇੰਨੇ ਐਕਸੀਡੈਂਟ ਹੁੰਦੇ ਨੇ, ਕੁਝ ਕਹਿਣ ਦੀ ਹੱਦ ਨਹੀਂ।
ਜਦੋਂ ਇਲੈਕਸ਼ਨ ਹੁੰਦੇ ਹੈ, ਸਾਡੀ ਸੁਸਾਇਟੀ 'ਚ ਬਹੁਤ ਸਾਰੇ ਲੋਕੀ ਵੰਡ ਵੋਟ ਮੰਗਣ ਆਉਂਦੇ ਹੈ, ਪਰ ਕੋਈ ਕੁਝ ਨਹੀਂ ਕਰਕੇ ਜਾਂਦਾ।
ਕੀ ਇਸ ਤਰ੍ਹਾਂ ਹੁੰਦਾ ਹੈ ਵਿਕਾਸ?
ਨਾ ਤਾਂ ਧਿਆਨ ਦਿੱਤਾ ਜਾਂਦਾ, ਨਾ ਇਸ ਦੇ ਸੁਧਾਰ ਵੱਲ ਕੋਈ ਵੀ ਕਦਮ ਚੱਕਦਾ ਨਜ਼ਰ ਆ ਰਿਹਾ।
ਲੋਕਾਂ ਦੀ ਜ਼ਿੰਦਗੀ ਜਿਹੜੀ ਹੈ, ਇਹ ਗਵਰਨਮੈਂਟ ਨੇ ਖਰਾਬ ਕੀਤੀ ਹੋਈ ਹੈ।
ਜੇ ਤੁਸਾਂ ਜਿਉਂਦੇ ਜੀ ਨਰਕ ਵੇਖਣਾ ਹੈ ਤਾਂ ਇੱਕ ਵਾਰ ਇਸ ਸੜਕ ਤੇ ਆ ਜਾਓ। ਜੇ ਸਰੀਰ ਦੀ ਕੋਈ ਵੀ ਹੱਡੀ ਜਾਂ ਅੰਗ ਹਿਲਾਉਣਾ ਹੈ ਤਾਂ ਇੱਕ ਵਾਰ ਇਸ ਰਾਹ ਤੇ ਆ ਜਾਓ। ਜੋ ਤਸਵੀਰਾਂ ਦੇਖੀਆਂ ਨੇ ਉਹ mohali ਦੇ ਇੱਕ ਪੌਸ਼ ਇਲਾਕੇ ਦੀਆਂ ਨੇ। ਸ਼ਾਇਦ ਤੁਸੀਂ ਸਾਨੂੰ ਬੇਵਕੂਫ ਪਾਗਲ ਕਹਿੰਦੇ ਹੋਵੋਗੇ ਕਿ ਤੁਸੀਂ ਇਸ ਤਰ੍ਹਾਂ ਦੀਆਂ ਸੜਕਾਂ ਵਿਖਾ ਕੇ ਸਾਨੂੰ ਮੂਰਖ ਬਣਾ ਰਹੇ ਹੋ, ਪਰ ਤੁਸੀਂ ਇੱਥੇ ਗਲਤ ਹੋ ਸਾਹਿਬ। ਇਹ ਪੌਸ਼ ਇਲਾਕਾ ਹੀ ਹੈ mohali ਦਾ ਇੱਕ ਸੌ ਪੰਜ ਸੈਕਟਰ। ਜੀ ਹਾਂ, ਸੈਕਟਰ ਇੱਕ ਸੌ ਪੰਜ, ਜਿੱਥੇ ਲੋਕਾਂ ਨੇ ਲੱਖਾਂ ਕਰੋੜਾਂ ਦੇ ਫਲੈਟ ਲਏ, ਸੋਚਿਆ ਕਿ ਸਾਰੀਆਂ ਸੁੱਖ ਸਹੂਲਤਾਂ ਮਿਲਣਗੀਆਂ, ਬਾਕੀ ਸਹੂਲਤਾਂ ਤਾਂ ਮਿਲ ਗਈਆਂ, ਪਰ ਆਪਣੀਆਂ ਪੌਸ਼ ਸੁਸਾਇਟੀਆਂ 'ਚ ਐਂਟਰ ਹੋਣ ਤੋਂ ਪਹਿਲਾਂ ਸੜਕਾਂ ਦਾ ਹਾਲ ਬਦ ਤੋਂ ਬੱਤਰ ਹੈ। ਇੱਕ ਵਾਰ ਹੋਰ ਵੇਖ ਲਓ ਇਹਨਾਂ ਸੜਕਾਂ ਦਾ ਹਾਲ। ਇੰਨੇ ਮਾੜੇ ਹਾਲ ਤਾਂ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਦੀ ਵੀ ਨਹੀਂ ਰਹੇ। ਇਮਾਰਤਾਂ ਬਣ ਰਹੀਆਂ ਨੇ, ਸੁਸਾਇਟੀਆਂ ਬਣ ਰਹੀਆਂ ਨੇ, ਪਲਾਟ ਧੜਾ ਧੜ ਵਿਕ ਰਹੇ ਨੇ, ਲੋਕਾਂ ਦੇ ਘਰ ਬਣ ਰਹੇ ਨੇ, ਪਰ ਜੋ ਨਹੀਂ ਬਣ ਰਿਹਾ ਉਹ ਹੈ ਸੜਕਾਂ, ਜਿਨ੍ਹਾਂ ਨੂੰ ਲੁੱਕ ਬਜ਼ਰੀ ਅਤੇ ਹੋਰ ਮਟੀਰੀਅਲ ਸਿਰਫ ਇੱਕ ਵਾਰ ਨਸੀਬ ਹੋਇਆ, ਉਸ ਤੋਂ ਬਾਅਦ ਤਾਂ ਭੁੱਲ ਹੀ ਗਏ ਕਿ ਇੱਥੇ ਸੜਕਾਂ ਵੀ ਬਣਾਈਆਂ ਗਈਆਂ ਸਨ। ਉਹਨਾਂ ਦੀ ਰਿਪੇਅਰ ਵੀ ਹੋਣੀ ਹੈ, ਉਹਨਾਂ ਨੂੰ ਦੁਬਾਰਾ ਵੀ ਬਣਾਇਆ ਜਾਣਾ ਹੈ, ਪਰ ਇਹ ਸਭ ਕੁਝ ਇਹਨਾਂ ਸੜਕਾਂ ਨੂੰ ਹਾਲੇ ਤੱਕ ਨਸੀਬ ਨਹੀਂ ਹੋਇਆ। ਵੱਡੇ ਵੱਡੇ ਟੋਏ ਪਏ ਹੋਏ ਨੇ, ਮੀਂਹ ਇੱਕ ਘੰਟਾ ਮਸਾਂ ਪੈਂਦਾ ਹੈ, ਪਰ ਪਾਣੀ ਇੱਕ ਇੱਕ ਹਫ਼ਤਾ ਖੜਾ ਰਹਿੰਦਾ ਹੈ।
ਇਹ ਸੜਕ ਦੇ ਹਾਲਾਤ ਜਾਂ ਬਹੁਤ ਜ਼ਿਆਦਾ ਮਾੜੇ ਨੇ ਜੀ। ਇੱਥੇ ਇੰਨੇ ਐਕਸੀਡੈਂਟ ਹੁੰਦੇ, ਪਾਣੀ ਹਰ ਵੇਲੇ ਖੜਾ ਹੁੰਦਾ ਹੈ। ਇੱਥੇ ਸਾਡੀ ਹਰਿਆਇਸ਼ ਸਾਰੇ ਕੋਈ ਪੰਜ ਸੱਤ ਸੌ ਫੈਮਿਲੀ ਇੱਥੇ ਰਹਿ ਰਹੀ ਹੈ ਇਸ ਵੇਲੇ, ਜਿੰਨਾ ਕਿ ਜੀਣਾ ਬਹੁਤ ਜ਼ਿਆਦਾ ਦੁੱਭਰ ਹੋਇਆ ਪਿਆ ਇੱਥੇ ਦਾ ਸਾਡਾ।
ਬਾਕੀ ਇੱਥੇ ਦੇਖੋ ਬਦਬੂ ਵੀ ਇੰਨੀ ਆਉਂਦੀ ਹੈ, ਗੰਦ। ਜਦੋਂ ਪ- ਬਰਸਾਤ ਹੁੰਦੀ ਹੈ ਉਦੋਂ ਇੰਨਾ ਬੁਰਾ ਹਾਲ ਹੈ। ਮੈਨੇਜਮੈਂਟ ਨੂੰ ਬੜੀ ਵਾਰੀ ਕਿਹਾ, ਪ੍ਰਸ਼ਾਸਨ ਨੂੰ ਬੜੀ ਵਾਰੀ ਕਿਹਾ, ਉਹ ਲੇਕਿਨ ਉਹ ਸਾਨੂੰ ਵਿਸ਼ਵਾਸ ਹੀ ਦਵਾਉਂਦੇ ਰਹਿੰਦੇ ਨੇ, ਲਓ ਜੀ ਇਹ ਹੁਣ ਠੀਕ ਹੋ ਜਾਏਗਾ, ਹੁਣ ਹੋ ਜਾਏਗਾ, ਲੇਕਿਨ ਅੱਜ ਤੱਕ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਇਹ ਸਾਡੀ ਸੁਸਾਇਟੀ ਜਨਵਰੀ ਦੋ ਹਜ਼ਾਰ ਚੌਦਾਂ ਐਮ ਆਰ ਵਾਲਿਆਂ ਨੇ ਡਿਵੈਲਪ ਕੀਤੀ ਸੀ ਵਿਊਜ਼ ਦੇ ਨਾਮ ਤੋਂ। ਛੇ ਸੌ ਛਿਆਨਵੇਂ ਫਲੈਟ ਹੈਗੇ ਨੇ ਔਰ ਛੇ ਸੌ ਫੈਮਲੀਆਂ ਰਹਿ ਰਹੀਆਂ ਨੇ। ਮਗਰ with the passage of time ਅਸੀਂ ਇਹ ਦੇਖਿਆ ਹੈ ਕਿ ਹਾਲ ਖਰਾਬ ਹੋ ਰਿਹਾ, ਖਾਸ ਕਰ ਬਾਹਰ ਦਾ। ਸਾਨੂੰ ਐਮ ਆਰ ਡਿਵੈਲਪਰ ਨਾਲ ਇੰਨੀ ਸ਼ਿਕਾਇਤ ਨਹੀਂ ਹੈ, ਉਹ ਅੰਦਰਲੇ ਇਸ਼ੂਜ਼ ਨੇ ਹੋ ਰਹੇ ਨੇ, ਮਗਰ ਇਹ ਜਿਹੜੀ ਚੀਜ਼ ਬਾਹਰ ਦੀ ਹੋ ਗਈ ਹੈ, ਇਹ ਸਾਡੇ ਵੱਸ ਨਹੀਂ ਹੈ ਕਿ ਅਸੀਂ ਕੰਪਲੇਂਟ ਕਰ ਕਰ ਥੱਕ ਗਏ। ਗਮਾਡਾ ਦੇ ਚੀਫ ਐਡਮਿਨਿਸਟ੍ਰੇਟਰ ਨੂੰ ਮਿਲ ਲਏ ਅਸੀਂ, ਇੱਧਰ ਚੀਫ ਜਿਹੜੀ ਇਹਨਾਂ ਦੀ ਆਪ ਗੌਰਮੈਂਟ ਵਾਲੇ ਦੀ ਐਡਵਾਈਜ਼ਰ ਸੀਗੀ ਉਹਨੂੰ ਮਿਲ ਲਏ, ਮਗਰ ਇੱਧਰ ਕੁਝ ਨਹੀਂ ਹੋ ਪਾ ਰਿਹਾ। ਮੈਂ ਜਨਵਰੀ ਦੋ ਹਜ਼ਾਰ ਚੌਦਾਂ ਤੋਂ ਰਹਿ ਰਿਹਾ ਜੀ ਇੱਧਰ। ਦੋ ਤਿੰਨ ਸਾਲ ਠੀਕ ਰਿਹਾ, ਜਦ ਤੋਂ ਇਹ ਸੜਕ ਬਣੀ ਹੈ, ਸਭ ਕੁਝ ਹੋਇਆ, ਹਾਲਤ ਖਰਾਬ ਹੀ ਹੁੰਦੀ ਚਲੀ ਗਈ ਹੈ। ਔਰ ਇੱਧਰ ਮੋਟਰੇਬਲ ਇੰਨੇ ਐਕਸੀਡੈਂਟ ਹੁੰਦੇ ਨੇ, ਕੁਝ ਕਹਿਣ ਦੀ ਹੱਦ ਨਹੀਂ।
ਜਦੋਂ ਇਲੈਕਸ਼ਨ ਹੁੰਦੇ ਹੈ, ਸਾਡੀ ਸੁਸਾਇਟੀ 'ਚ ਬਹੁਤ ਸਾਰੇ ਲੋਕੀ ਵੰਡ ਵੋਟ ਮੰਗਣ ਆਉਂਦੇ ਹੈ, ਪਰ ਕੋਈ ਕੁਝ ਨਹੀਂ ਕਰਕੇ ਜਾਂਦਾ। ਆਉਂਦੇ ਹੈ, ਚਾਹ ਪੀਂਦੇ ਹੈ, ਚਲੇ ਜਾਂਦੇ ਹੈ। ਬੱਚਿਆਂ ਨੂੰ ਇੰਨੀ ਪ੍ਰੋਬਲਮ ਹੁੰਦੀ ਹੈ, ਸਕੂਲ ਦੀ ਬੱਸਿਸ ਇੱਥੇ ਨਹੀਂ ਆਉਂਦੀਆਂ, ਉਹ ਕਹਿੰਦੀਆਂ ਅਸੀਂ ਉੱਥੋਂ ਦੀ ਬੱਚੇ ਪਿਕ ਕਰਾਂਗੇ। ਪੇਰੈਂਟਸ ਬਾਰਿਸ਼ 'ਚ ਜਿਨ੍ਹਾਂ ਕੋਲ ਕਾਰਾਂ ਉਹ ਕਾਰਾਂ 'ਚ ਜਾਂਦੇ ਆ, ਨਹੀਂ ਤੇ ਕਿਸੇ ਕੋਲ ਲਿਫਟ ਲੈ ਕੇ ਉੱਥੇ ਜਾਂਦੇ ਹੈ। ਮੱਛਰ ਇੰਨੇ ਹੈ, ਸੁਸਾਇਟੀ ਦਾ ਬਹੁਤ ਬੁਰਾ ਹਾਲ ਹੋ ਜਾਂਦਾ। ਕਹਿੰਦੇ ਆ ਫਲੈਟ ਇੰਨੇ ਮਹਿੰਗੇ ਹੈ, ਬਟ ਸੜਕਾਂ ਟੁੱਟੀ ਦੀਆਂ ਵਾ। ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਇਹ ਗਵਰਨਮੈਂਟ ਨੇ ਖਰਾਬ ਕੀਤੀ ਹੋਈ ਹੈ।
ਜੇ ਦੇਖੀਏ ਤਾਂ mohali ਵਿਕਾਸ ਦੇ ਰਾਹਾਂ ਤੇ ਹੈ। ਗਮਾਡਾ ਵੱਲੋਂ ਲਗਾਤਾਰ ਡਿਵੈਲਪਮੈਂਟ ਵੀ ਕਰਵਾਈ ਜਾ ਰਹੀ ਹੈ। ਇੱਥੇ ਨਵੀਆਂ ਉਸਾਰੀਆਂ ਤਾਂ ਹੋ ਰਹੀਆਂ ਨੇ, ਪਰ ਪੁਰਾਣੇ ਕੰਮ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। PTC News ਦੇ ਪੱਤਰਕਾਰ ਜਸਪ੍ਰੀਤ ਸਿੰਘ ਗਰਾਊਂਡ ਜ਼ੀਰੋ ਤੇ ਪਹੁੰਚੇ, ਗਮਾਡਾ ਦੇ ਅਧਿਕਾਰੀਆਂ ਦੇ ਨਾਲ ਗੱਲ ਕਰਨੀ ਚਾਹੀ, ਪਰ ਉਹਨਾਂ ਨੇ ਕੈਮਰੇ ਤੇ ਕੁਝ ਵੀ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਆਪਣੀ ਜ਼ਿੰਮੇਵਾਰੀ ਤੋਂ ਸਾਫ਼ ਪਾਸਾ ਪਲਟਦੇ ਨਜ਼ਰ ਆਏ।
ਸੈਕਟਰ ਇੱਕ ਸੌ ਪੰਜ ਦੀਆਂ ਤਮਾਮ ਸੜਕਾਂ ਗਮਾਡਾ ਦੇ ਅਧੀਨ ਆਉਂਦੀਆਂ ਨੇ ਅਤੇ ਅਸੀਂ ਗਮਾਡਾ ਦੇ ਉੱਚ ਅਧਿਕਾਰੀਆਂ ਤੱਕ ਵੀ ਪਹੁੰਚ ਕੀਤੀ, ਐਕਸ਼ਨ ਲੈਵਲ ਦੇ ਅਧਿਕਾਰੀਆਂ ਨੂੰ ਪੁੱਛਿਆ ਵੀ ਗਿਆ, ਪਰ ਆਫ ਕੈਮਰਾ ਤਾਂ ਗੱਲ ਕਰਨ ਨੂੰ ਤਿਆਰ ਹੈ ਤੇ ਕੈਮਰੇ ਮੂਹਰੇ ਆ ਕੇ ਕੋਈ ਵੀ ਜਵਾਬ ਦੇਣ ਨੂੰ ਤਿਆਰ ਨਹੀਂ ਹੈ ਕਿ ਉਹ ਸੜਕ ਦੀ ਮੁਰੰਮਤ ਕਦ ਹੋਵੇਗੀ ਤੇ ਉਹ ਸੜਕ ਬਾਰੇ ਕੀ ਉਹਨਾਂ ਕੋਲ ਕੋਈ ਸ਼ਿਕਾਇਤ ਆਈ ਜਾਂ ਨਹੀਂ ਆਈ। ਕੁਝ ਵੀ ਉਹ ਕੈਮਰੇ ਅੱਗੇ ਆ ਕੇ ਕਹਿਣ ਨੂੰ ਤਿਆਰ ਨਹੀਂ ਹਨ।
ਦੱਸ ਦਈਏ ਕਿ ਇਹ ਰਾਹ ਬਨੂੜ ਲਾਂਡਰਾਂ ਨੂੰ mohali ਨਾਲ ਜੋੜਦਾ ਹੈ ਅਤੇ ਇਹ ਰਾਹ ਸਿੱਧੇ ਏਅਰਪੋਰਟ ਨੂੰ ਜਾਂਦਾ ਹੈ, ਪਰ ਏਅਰਪੋਰਟ ਨੂੰ ਜਾਂਦੇ ਰਾਹ ਦਾ ਇਹ ਹਾਲ ਕਈ ਸਵਾਲ ਖੜੇ ਕਰਦਾ ਹੈ। ਹੁਣ ਸਵਾਲ ਇਹ ਹੈ ਕਿ ਇਸ ਰਾਹ ਦੇ ਹਾਲ ਸੁਧਰਨਗੇ? ਗਮਾਡਾ ਦੇ ਅਧਿਕਾਰੀ ਤਾਂ ਕੁਝ ਬੋਲ ਨਹੀਂ ਰਹੇ, ਪਰ ਇਹ ਰੋਡ ਬਹੁਤ ਕੁਝ ਬੋਲ ਰਹੇ ਨੇ। ਇੱਥੋਂ ਦੇ ਵਸਨੀਕ ਇਹ ਵੀ ਸੋਚ ਰਹੇ ਨੇ ਕਿ ਕੀ ਸੜਕਾਂ 'ਚ ਟੋਏ ਨੇ ਜਾਂ ਟੋਇਆਂ 'ਚ ਸੜਕ।
mohali ਦੇ ਪੌਸ਼ ਏਰੀਏ ਦੀ ਇੱਕ ਸੜਕ, ਸੈਕਟਰ ਇੱਕ ਸੌ ਪੰਜ ਦੀ ਇਹ ਸੜਕ ਇੰਜ ਜਾਪਦੀ ਹੈ ਜਿਵੇਂ ਹੁਣ ਨਦੀ ਬਣ ਚੁੱਕੀ ਹੋਵੇ, ਕਿਉਂਕਿ ਇਸ ਦੇ ਉੱਤੇ ਲਗਾਤਾਰ ਪਾਣੀ ਜਿਹੜਾ ਇਦਾਂ ਹੀ ਖੜਿਆ ਨਜ਼ਰ ਆਉਂਦਾ ਹੈ ਤੇ ਨਾ ਤਾਂ ਇਸ ਵੱਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਧਿਆਨ ਦੇ ਰਿਹਾ, ਨਾ ਹੀ ਨਗਰ ਕੌਂਸਲ ਆ ਜਿਹੜੀ ਇੱਥੇ ਦੀ mohali ਦੀ ਉਹ ਧਿਆਨ ਦੇ ਰਹੀ ਹੈ। ਇਹ ਇੱਕ ਸੌ ਪੰਜ ਸੈਕਟਰ ਬਿਲਕੁਲ ਇਮਾਰ ਬਿਲਡਿੰਗ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਇੱਥੇ ਇਸੇ ਤਰੀਕੇ ਨਾਲ ਪਾਣੀ ਭਰਿਆ ਰਹਿੰਦਾ, ਸੜਕ ਟੁੱਟਦੀ ਜਾਂਦੀ ਆ, ਪਰ ਧਿਆਨ ਨਹੀਂ ਦਿੱਤਾ ਜਾਂਦਾ। ਇਸ ਨੂੰ ਠੀਕ ਕਰਨ ਦੀ ਬਜਾਏ ਪ੍ਰਸ਼ਾਸਨ ਇਸ ਦੇ ਉੱਤੇ ਚੁੱਪੀ ਵੱਟੀ ਬੈਠਾ। ਇੱਥੋਂ ਤੱਕ ਕਿ ਜਿਹੜਾ ਗਮਾਡਾ ਦੇ ਅਧੀਨ ਇਹ ਕਲੋਨੀ ਆਉਂਦੀ ਆ, ਏਰੀਆ ਆਉਂਦਾ ਏ, ਉਹ ਵੀ ਇਸ ਉੱਤੇ ਕੋਈ ਵੀ ਨੋਟਿਸ ਲੈਂਦਾ ਦਿਖਾਈ ਨਹੀਂ ਦੇ ਰਿਹਾ। ਬਰਸਾਤਾਂ 'ਚ ਇੱਥੇ ਹਾਲਾਤ ਹੋਰ ਵੀ ਵਿਗੜਨਗੇ ਤੇ ਆਉਣ ਜਾਣ ਵਾਲਿਆਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ। ਹੁਣ ਦੇਖਣਾ ਇਹ ਆ ਕਿ ਵਾਕਈ ਇਸ ਵੱਲ ਧਿਆਨ ਦਿੱਤਾ ਜਾਂਦਾ ਹੈ ਜਾਂ ਹਾਲਾਤ ਤਿਉਂ ਦੇ ਤਿਉਂ ਹੀ ਬਣੇ ਰਹਿੰਦੇ ਨੇ। ਕੈਮਰਾਮੈਨ ਜੱਗੀ ਦੇ ਨਾਲ Jaspreet Singh Gashk, P T C news, Mohali.